ਭਾਵੇਂ ਸਤਿਗੁਰ ਜੀ ਦੇ ਭਾਣੇ ਵਿੱਚ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਸਾਧ ਸੰਗਤ ਜੀ, ਵੇਖੋ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੜ੍ਹ ਆਏ ਹੋਏ ਹੈ, ਇੰਨੀ ਬੁਰੀ ਹਾਲਤ।
ਨਿਰੰਕਾਰ।
ਪਰ ਸੰਗਤ ਜੀ ਦੋ ਤਿੰਨ ਗੱਲਾਂ ਉਹਦੇ ਵਿੱਚ ਵੀ ਵੇਖਣ ਦੇ ਯੋਗ ਨੇ। ਇੱਕ ਤੇ ਇਹ ਕਿ ਜਿੱਥੇ ਹੜ੍ਹ ਆਏ ਨੇ, ਜਿਹੜੇ ਇਲਾਕੇ ਪ੍ਰਭਾਵਿਤ ਨੇ, ਬੁਰੀ ਤਰ੍ਹਾਂ ਪ੍ਰਭਾਵਿਤ ਨੇ, ਸਾਧ ਸੰਗਤ ਜੀ ਉੱਥੋਂ ਦੇ ਜਿਹੜੇ ਲੋਕ ਨੇ ਨਾ, ਉਹਨਾਂ ਦਾ ਜਜ਼ਬਾ ਬੜਾ ਕਾਇਮ ਹੈ ਅਜੇ ਵੀ। ਇੰਨਾ ਕਾਇਮ ਜਜ਼ਬਾ ਉਹਨਾਂ ਦਾ, ਉਹ ਢਹਿੰਦੀ ਕਲਾ ਦੀ ਗੱਲ ਹੀ ਨਹੀਂ ਕਰਦੇ, ਉਹ ਚੜ੍ਹਦੀ ਕਲਾ ਦੀ ਗੱਲ ਹੀ ਕਰਦੇ ਆ। ਇੱਕ ਮੈਂ ਵੀਡੀਓ ਵੇਖ ਰਿਹਾ ਸੀ, ਉਹ ਕੋਈ ਨਦੀ ਟੁੱਟੀ ਹੈ ਸ਼ਾਇਦ ਉੱਥੇ, ਉਹਨੂੰ ਬੰਨ ਲਾ ਰਹੇ ਨੇ, ਪਿੰਡਾਂ ਦੇ ਪਿੰਡ ਡੁੱਬ ਰਹੇ ਨੇ, ਜਿਨ੍ਹਾਂ ਦੇ ਪਿੰਡ ਘਰ ਡੁੱਬ ਰਹੇ ਆ, ਜਿਨ੍ਹਾਂ ਦੇ ਪਸ਼ੂ ਹੜ੍ਹ ਦੇ ਪਾਣੀ ਵਿੱਚ ਰੁੜ ਕੇ ਮਰ ਰਹੇ ਨੇ, ਉਹ ਬੰਨ ਲਾ ਰਹੇ ਨੇ। ਬੰਨ ਲਾਉਂਦੇ ਲਾਉਂਦੇ ਗੁਰਬਾਣੀ ਦੀਆਂ ਪੰਕਤੀਆਂ ਗਾ ਰਹੇ ਐ, ਬੜੇ ਖੁਸ਼ ਹੋ ਕੇ ਗਾ ਰਹੇ ਐ। ਇਹ ਕੌਮ ਪਤਾ ਕਿਹਨਾਂ ਦੀ ਹੈ ਖਾਲਸਾ ਜੀ? ਇਹ ਕੌਮ ਉਹਨਾਂ ਦੀ ਵਾਰਸ ਹੈ। ਸਾਡੇ ਪੁਰਖੇ ਕੌਣ ਨੇ? ਮੀਰ ਮੰਨੂ ਦੀ ਜੇਲ੍ਹ ਦੇ ਅੰਦਰ ਜਿਨ੍ਹਾਂ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਖੰਨੀ ਖੰਨੀ ਰੋਟੀ ਤੇ ਗੁਜ਼ਰਾਨ ਕੀਤਾ, ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਆਪਣੇ ਹੀ ਗਲਾਂ ਦੇ ਵਿੱਚ ਹਾਰ ਪਹਿਨੇ, ਫੇਰ ਵੀ ਸੰਧਿਆ ਦੇ ਸਮੇਂ ਰਹਿਰਾਸ ਸਾਹਿਬ ਦੇ ਨਿਤਨੇਮ ਤੋਂ ਬਾਅਦ ਜਦੋਂ ਬੀਬੀਆਂ ਅਰਦਾਸ ਕਰਨੀਆਂ, ਅਰਦਾਸ ਵਿੱਚ ਕਹਿੰਦੀਆਂ, ਕਲਗੀਆਂ ਵਾਲਿਆ ਸੱਚਿਆ ਪਾਤਸ਼ਾਹ, ਚਾਰ ਪਹਿਰ ਦਿਨ ਤੇਰੇ ਭਾਣੇ ਅੰਦਰ ਬੜੇ ਸੁੱਖ ਆਨੰਦ ਦਾ ਬਤੀਤ ਹੋਇਆ। ਆਖੋ ਸਤਨਾਮ ਇਹ ਕੌਮ ਉਹ ਕੌਮ ਹੈ ਖਾਲਸਾ ਜੀ, ਇੱਕ ਤੇ ਜਜ਼ਬਾ ਵੇਖਣ ਵਾਲਾ, ਤੇ ਦੂਸਰਾ ਸੰਗਤ ਜੀ, ਦੂਸਰਾ ਸਾਡੇ ਇਲਾਕੇ ਦੇ ਲੋਕਾਂ ਦੀ ਸੇਵਾ ਦੀ ਭਾਵਨਾ ਵੇਖਣ ਵਾਲੀ ਹੈ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਪਾਤਸ਼ਾਹ ਨੇ ਕੌਮ ਸਾਜੀ ਹੈ ਨਾ ਜਿਹੜੀ ਪਿਆਰਿਓ, ਇਹ ਜਿਹੜਾ ਪੰਥ ਸਾਜਿਆ ਮਹਾਰਾਜ ਨੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾ।
ਪੰਥ ਚਲਾ
ਇਹਦੀ ਰੀਸ ਨਹੀਂ ਸੰਗਤ ਜੀ ਦੁਨੀਆ ਵਿੱਚ, ਇਹਦੀ ਕੋਈ ਰੀਸ ਨਹੀਂ ਦੁਨੀਆ ਵਿੱਚ। ਇਹਦੇ ਨਾਲੋਂ ਬਾਕੀਆਂ ਦੀ ਗਿਣਤੀ ਵੱਧ ਹੋ ਸਕਦੀ ਹੈ, ਬਾਕੀਆਂ ਦੇ ਕੋਲ ਸਾਜੋ ਸਮਾਨ ਵੱਧ ਹੋ ਸਕਦਾ ਹੈ, ਬਾਕੀਆਂ ਦੇ ਕੋਲ ਦੇਸ਼ਾਂ ਦੀਆਂ ਸਰਕਾਰਾਂ ਹੋ ਸਕਦੀਆਂ ਨੇ, ਪਰ ਸਾਧ ਸੰਗਤ ਜੀ ਜਿਹੜੀ ਸ਼ਾਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਿੱਖਾਂ ਦੀ ਹੈ, ਜਿਹੜੀ ਸ਼ਾਨ ਕਲਗੀਧਰ ਦੇ ਖਾਲਸੇ ਦੀ ਹੈ, ਉਹ ਦੁਨੀਆ ਵਿੱਚ ਹੋਰ ਕਿਤੇ ਲੱਭਿਆ ਨਹੀਂ ਮਿਲਦੀ। ਤੇਰੇ ਖਾਲਸੇ ਦੀ ਸ਼ਾਨ ਨਿਰਾਲੀ, ਇਹ ਦੁਨੀਆ ਤੋਂ ਰਹਿੰਦਾ ਵੱਖਰਾ। ਤੇਰੇ ਖਾਲਸੇ ਦੀ ਸ਼ਾਨ ਨਿਰਾਲੀ, ਦੁਨੀਆ ਤੋਂ ਰਹਿੰਦਾ ਵੱਖਰਾ।
ਤੇਰੇ ਖਾਲਸੇ ਦੀ ਸ਼ਾਨ ਨਿਰਾਲੀ,
ਇਹ ਦੁਨੀਆ ਤੋਂ ਰਹਿੰਦਾ ਵੱਖਰਾ।
ਤੇਰੇ ਖਾਲਸੇ ਦੀ ਸ਼ਾਨ ਨਿਰਾਲੀ, ਦੁਨੀਆ ਤੋਂ ਰਹਿੰਦਾ ਵੱਖਰਾ।
ਗੱਜ ਕੇ ਨਹੀਂ ਰੀਸਾਂ।
ਦੁਨੀਆ ਤੋਂ ਰਹਿੰਦਾ ਵੱਖਰਾ।
ਤੇਰੇ ਖਾਲਸੇ ਦੀ ਸ਼ਾਨ ਨਿਰਾਲੀ, ਦੁਨੀਆ ਤੋਂ
ਵੱਖਰਾ।
ਤੇਰੇ ਖਾਲਸੇ ਦੀ ਸ਼ਾਨ ਨਿਰਾਲੀ,
ਦੁਨੀਆ ਤੋਂ ਰਹਿੰਦਾ ਵੱਖਰਾ। ਤੇਰੇ ਖਾਲਸੇ ਦੀ ਚਾਲ ਨਿਰਾਲੀ, ਦੁਨੀਆ ਤੋਂ ਰਹਿੰਦਾ ਵੱਖਰਾ।
ਬੋਲੋ ਸੰਗਤੇ।
ਦੁਨੀਆ ਤੋਂ ਰਹਿੰਦਾ ਵੱਖਰਾ।
ਇਹਦੇ ਵਰਗਾ ਹੋਰ ਨਹੀਂ ਕੋਈ ਖਾਲਸਾ।